ਬਿਲਕੁਲ ਸੁਚਾਰੂ ਚੱਲਦੀ ਪਈ ਆ, ਕੋਈ ਰਸ਼ ਨਹੀਂ ਹੈਗਾ।
ਅਸੀਂ ਰਸ਼ ਪੈਣ ਨਹੀਂ ਦੇਈਦਾ। ਜੇ ਕਿਤੇ ਰਸ਼ ਪੈ ਜਾਵੇ ਤੇ ਅਸੀਂ ਮਿੰਟੋ ਮਿੰਟੀ ਜਾ ਕੇ ਉਹ ਆਪਣੀ ਕਰਕੇ ਡਿਊਟੀ ਤਾਂ ਅਸੀਂ ਟ੍ਰੈਫਿਕ ਨੂੰ ਅਸੀਂ ਬਿਲਕੁਲ ਖਾਲੀ ਕਰ।
ਜਿਹੜੇ ਸ਼ਰਧਾਲੂ ਜਾ ਰਹੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਉਹ ਸ਼ਰਧਾਲੂ ਜਿਹੜੇ ਆ ਸਾਰੇ ਬਹੁਤ ਵਧੀਆ ਜਾ ਰਹੇ ਨੇ। ਜਿਹੜਾ ਆਂਦਾ ਆ, ਜਿੱਥੇ ਲੰਗਰ ਲੱਗਾ ਉੱਥੇ ਲੰਗਰ ਲੂੰਗਰ ਖਾਂਦੇ ਨੇ। ਜੇ ਕੋਈ ਮੋਟਰਸਾਈਕਲ ਤੇ ਆਂਦਾ, ਉਹ ਜੇ ਕੋਈ ਮੋਟਰਸਾਈਕਲ ਸੜਕ ਦੇ ਵਿੱਚ ਲਾਉਂਦਾ ਤੇ ਅਸੀਂ ਉਹਨੂੰ ਕਹਿ ਦਿੰਦੇ ਆ ਵੀ ਭਾਈ ਸਾਹਿਬ, ਮੋਟਰਸਾਈਕਲ ਜਿਹੜਾ ਸਾਈਡ ਤੇ ਲਾਓ ਤੇ ਬਹਿ ਕੇ ਲੰਗਰ ਛਕੋ ਤੇ ਆਪਣੇ ਆਰਾਮ ਨਾਲ ਲੰਗਰ ਛਕ ਕੇ ਤੇ ਟਾਈਮ ਨਾਲ ਜਾਓ। ਤੇ ਅਸੀਂ ਰਸ਼ ਨਹੀਂ ਪੈਂਦੇ। ਰਸ਼ ਪੈਂਦਾ ਜਦੋਂ ਕੋਈ ਗੱਡੀ ਰੋਡ ਤੇ ਲਾਉਂਦਾ ਨਾ, ਇੱਕ ਗੱਡੀ ਸੱਜੇ ਪਾਸੇ ਲੱਗ ਜਾਂਦੀ, ਦੂਜੀ ਖੱਬੇ ਪਾਸੇ ਲੱਗ ਜਾਂਦੀ ਹੈ ਵੀ ਜੋ ਕ੍ਰੋਸਿੰਗ ਦਾ ਆਣਾ ਜਾਣਾ ਜਿਹੜਾ ਮੁਸ਼ਕਲ ਹੋ ਜਾਂਦਾ, ਉਹਦੇ ਕਰਕੇ ਰਸ਼ ਪੈਂਦਾ। ਉਹ ਫਿਰ ਅਸੀਂ ਗੱਡੀ ਲੱਗਣ ਨਹੀਂ ਦੇਈਦੀ। ਅਸੀਂ ਬਿਲਕੁਲ ਠੀਕ ਠਾਕ ਜਿਹੜਾ ਵੀ ਟ੍ਰੈਫਿਕ ਨੂੰ ਕੰਟਰੋਲ ਤੇ ਰੱਖਿਆ।
ਅਖੀਰ ਵਿੱਚ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਪਬਲਿਕ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡੇ ਜਿਵੇਂ ਐਸਐਸਪੀ ਸਾਹਿਬ ਹੁਸ਼ਿਆਰਪੁਰ ਵੱਲੋਂ ਵੱਲੋਂ ਇਹ ਸੰਦੇਸ਼ ਹੈਗਾ ਵੀ ਟ੍ਰੈਫਿਕ ਜਿਹੜੀ ਹੈ ਵੀ ਜਾਮ ਨਹੀਂ ਲੱਗਣਾ ਚਾ- ਚਾਹੀਦਾ, ਵੀ ਠੀਕ ਹੈ, ਟ੍ਰੈਫਿਕ ਸਹੀ ਸਲਾਮਤ ਨਾਲ ਚੱਲੀ ਰਹੇ, ਨਾ ਕਿਸੇ ਨੂੰ ਦਿੱਕਤ ਆਵੇ, ਨਾ ਕਿਸੇ ਨੂੰ ਤਕਲੀਫ ਕੋਈ ਮਹਿਸੂਸ ਹੋਵੇ। ਐਸੇ ਵੀ ਇਹੀ ਸਾਨੂੰ ਕੋਈ ਜੇਬ ਕਤਰਾ ਜਾਂ ਮੋਬਾਈਲ ਚੋਰ ਜਿੱਦਾਂ ਕਹਿੰਦੇ ਵੀ ਆ ਇਹਨੇ ਚੋਰੀ ਕੀਤਾ ਸੀ, ਉਹ ਫੜ ਲੈਂਦੇ ਆ ਅਸੀਂ। ਉਹਨੇ ਜਿਹੜਾ ਪੁਲਿਸ ਦੇ ਹਵਾਲੇ ਅਸੀਂ ਸਦਰ ਥਾਣੇ ਜਾ ਕੇ ਉਹਨੂੰ ਛੱਡ ਆਉਂਦੇ ਹਾਂ, ਅਸੀਂ ਪੁਲਿਸ ਦੇ ਹਵਾਲੇ ਕਰ ਦਿੰਦੇ ਹਾਂ ਅਸੀਂ ਉਹਨੂੰ।
ਧੰਨਵਾਦ ਜੀ।
ਓਕੇ।